ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਆਪਾਂ ਨਾ ਸਪੈਸ਼ਲ ਪਰੌਠਾ ਬਣਾਉਣੇ ਆ, ਬਹੁਤ ਹੀ ਵੱਡਾ ਪਰੌਠਾ ਬਣੂਗਾ ਆਪਣਾ। ਇਹ ਦਿੱਲੀ ਦਾ ਬਹੁਤ ਮਸ਼ਹੂਰ ਪਰੌਠਾ ਹੈਗਾ। ਤੇ ਇਹਦੇ ਵਾਸਤੇ ਜੀ ਆਪਾਂ ਨਾ ਇੱਧਰ ਉਬਲੇ ਹੋਏ ਆਲੂ ਲਏ ਸੀ ਤੇ ਇਹਨਾਂ ਨੂੰ ਆਪਾਂ ਨਾ ਕੱਦੂਕਸ ਕਰ ਲਿਆ, ਪੀਸ ਰਹਿ ਗਿਆ। ਤੇ ਇੱਧਰ ਆਪਾਂ ਪਿਆਜ਼ ਲਏ ਆ ਤੇ ਆ ਪਿਆਜ਼ ਦੀਆਂ ਹਰੀਆਂ ਭੂਕਾਂ ਹੁੰਦੀਆਂ ਨੇ ਉਹ ਇੱਧਰ ਆਪਣੀ ਹਰੀ ਮਿਰਚ ਹੈ, ਇੱਧਰ ਹੈ ਜੀ ਪਨੀਰ। ਤੇ ਇਹਦੇ ਵਿੱਚ ਆਪਾਂ ਨਾ ਹੋਰ ਵੀ ਸਬਜ਼ੀਆਂ ਪਾ ਸਕਦੇ ਹਾਂ, ਤੇ ਵੈਸੇ ਮੇਰੇ ਕੋਲ ਹੈ ਨਹੀਂ ਸੀ, ਤੇ ਮੈਂ ਪਨੀਰ ਤੇ ਆਲੂ ਤੇ ਪਿਆਜ਼ ਦਾ ਪਰੌਠਾ, ਤੇ ਇਹਨੂੰ ਬਾਹੂਬਲੀ ਪਰੌਂਠਾ ਵੀ ਕਹਿੰਦੇ ਆ, ਤੇ ਦਿੱਲੀ ਦਾ ਬਹੁਤ ਮਸ਼ਹੂਰ ਪਰੌਠਾ ਹੈ। ਤੇ ਅੱਜ ਆਪਾਂ ਇਹ ਘਰ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਆਪਾਂ ਨਾ ਇਹਨਾਂ ਨੂੰ ਕੱਦੂਕਸ ਕਰ ਲਏ ਸੀ ਆਲੂਆਂ ਨੂੰ, ਤੇ ਹੁਣ ਆਪਾਂ ਇਹਦਾ ਮਸਾਲਾ ਤਿਆਰ ਕਰ ਲੈਂਦੇ ਹਾਂ। ਆਲੂ ਨਾ ਆਪਾਂ ਕੱਦੂਕਸ ਕਰੇ ਹੋਏ ਆਪਾਂ ਵਿੱਚ ਪਾ ਲਏ ਬਾਉਲ 'ਚ, ਤੇ ਹੁਣ ਆਪਾਂ ਪਨੀਰ ਵੀ ਪਾ ਲੈਂਦੇ। ਇੱਧਰ ਹਰੀ ਮਿਰਚ ਤੇ ਹਰੀਆਂ ਭੂਕਾਂ ਤੇ ਪਿਆਜ਼ ਪਾ ਲੈਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਨਾ ਮਸਾਲੇ ਪਾ ਲੈਂਦੇ ਹਾਂ। ਮਸਾਲੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਨਮਕ ਹੈ ਤੇ ਜੀਰਾ ਪਾਊਡਰ ਹੈ, ਚਾਟ ਮਸਾਲਾ ਹੈ, ਲਾਲ ਮਿਰਚ ਹੈ, ਕਾਲੀ ਮਿਰਚ ਹੈ। ਇਹ ਆਪਾਂ ਇਹਦੇ ਵਿੱਚ ਆਪਾਂ ਇਹ ਸਬਜ਼ੀਆਂ ਦੇ ਹਿਸਾਬ ਨਾਲ ਹੀ ਲਿਆ ਆਪਾਂ ਸਮਾਨ। ਤੇ ਹੁਣ ਨਾ ਆਪਾਂ ਇਹਦੇ ਵਿੱਚ 2 ਚਮਚ ਬੇਸਣ ਦੇ ਪਾਵਾਂਗੇ, ਕਿਉਂਕਿ ਸਭ ਇਹ ਨਾ ਪਾਣੀ ਛੱਡ ਜਾਂਦੇ ਨਮਕ ਨਾਲ, ਤੇ ਫਿਰ ਆਪਣੇ ਇਹਦੇ ਵਿੱਚ ਪਾਣੀ ਜਿਹੜਾ ਹੋਊਗਾ ਨਾ, ਤੇ ਬੇਸਣ ਪਾਣੀ ਸੋਖ ਲੂਗਾ। ਤੇ ਹੁਣ ਵਿੱਚ ਇਹਦੇ ਪਾ ਦਿੰਦੇ ਆਪਾਂ ਹਰਾ ਧਨੀਆ। ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਲੈਂਦੇ। ਮਸਾਲੇ ਨਾ ਆਪਾਂ ਵਿੱਚ ਮਿਕਸ ਕਰ ਲਏ, ਬੇਸਣ ਵੀ ਵਿੱਚ ਵਧੀਆ ਮਿਕਸ ਹੋ ਗਿਆ। ਤੇ ਇਹਦੇ ਨਾਲ ਨਾ ਪਾਣੀ ਨਾ ਛੱਡੂਗਾ, ਜੇ ਪਾਣੀ ਛੁੱਟੂਗਾ ਨਾ ਜਿਹੜਾ ਆਪਣਾ ਬੇਸਣ ਨਾ ਪਾਣੀ ਨੂੰ ਸੋਖ ਲੂਗਾ। ਤੇ ਬੇਸਣ ਨੂੰ ਨਾ ਆਪਾਂ ਡਰਾਈ ਰੋਸਟ ਕਰਿਆ ਹੋਇਆ ਆਪਣਾ, ਵੈਸੇ ਕੱਚਾ ਨਹੀਂ ਪਾਇਆ, ਵੈਸੇ ਤਾਂ ਪੱਕ ਹੀ ਜਾਊਗਾ, ਤੇ ਡਰਾਈ ਰੋਸਟ ਕਰਕੇ ਪਾਇਓ ਤੇ ਫਿਰ ਵਧੀਆ ਫਲੇਵਰ ਵੀ ਵਧੀਆ ਆਉਂਦਾ। ਤੇ ਹੁਣ ਆਪਾਂ ਪਰੌਠਾ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਆਪਾਂ ਨਾ ਪੇੜਾ ਲੈ ਲਿਆ ਆਟਾ ਆਪਣਾ ਨਾਰਮਲ ਜਿਹੜਾ ਆਪਾਂ ਆਟਾ ਰੋਜ਼ ਰੋਟੀਆਂ ਵਾਸਤੇ ਗੁੰਨਦੇ, ਉਵੇਂ ਮੇਰਾ ਆਟਾ ਗੁੰਨਿਆ ਹੋਇਆ, ਪਹਿਲਾਂ ਤੇ ਗੁੰਨ ਲਿਆ ਸੀ ਮੈਂ। ਤੇ ਹੁਣ ਆਪਾਂ ਇਹਨੂੰ ਰੋਟੀ ਨੂੰ ਵੇਲ ਲੈਂਦੇ ਆ। ਮੈਂ ਇਹਨੂੰ ਸੁੱਕਾ ਆਟਾ ਲਾ ਲੈਂਦੀ ਇਹਦੇ ਨਾਲ, ਤੇ ਆਪਾਂ ਹੁਣ ਇਹਨੂੰ ਵੇਲ ਲਾਂਗੇ। ਇਹਨੂੰ ਆਪਾਂ ਨਾ ਚਕਲੇ ਤੇ ਤਾਂ ਵੇਲਿਆ ਨਹੀਂ ਜਾਂਦਾ, ਸੈਲਫ ਤੇ ਵੇਲ ਲਓ। ਮੈਂ ਤਾਂ ਵੈਸੇ ਵੀ ਰੋਟੀਆਂ ਪਰਾਤ ਦੇ ਵਿੱਚ ਹੀ ਵੇਲ ਕੇ ਬਣਾਉਣੀ ਹੈ, ਤੇ ਹੁਣ ਬਾਹੂਬਲੀ ਪਰੌਂਠਾ ਤਾਂ ਫਿਰ ਆਪਣਾ ਬਣੂਗਾ ਹੀ ਪਰਾਤ ਦੇ ਵਿੱਚ। ਲਓ ਜੀ, ਆਪਾਂ ਰੋਟੀ ਵੇਲ ਲਈਏ, ਤੇ ਹੁਣ ਆਪਾਂ ਨਾ ਇਹਦੇ ਉੱਤੇ ਲਾਵਾਂਗੇ ਘਿਓ। ਆਪਾਂ ਸਾਰੇ ਦੇ ਉੱਤੇ ਲਾ ਦਿਆਂਗੇ ਇਸ ਤਰ੍ਹਾਂ ਕਰਕੇ।
ਤੇ ਹੁਣ ਨਾ ਆਪਾਂ ਇਹਦੇ ਉੱਤੇ ਪਰੌਠਿਆਂ ਵਾਲਾ ਮਸਾਲਾ ਲਾ ਦਿਆਂਗੇ ਥੋੜ੍ਹਾ ਥੋੜ੍ਹਾ। ਮੈਂ ਤੁਹਾਨੂੰ ਇਹ ਵੀ ਵੀਡੀਓ ਪਾਉਂਗੀ, ਵੈਸੇ ਮੈਂ ਘਰੇ ਬਣਾ ਰੱਖਿਆ ਇਹ। ਤੇ ਇਹਦੇ ਨਾਲ ਪਰੌਠੇ ਬਹੁਤ ਹੀ ਟੇਸਟੀ ਬਣਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਆ ਫੀਲਿੰਗ ਭਰ ਦਿਆਂਗੇ। ਲਓ ਜੀ, ਆਪਾਂ ਸਾਰਾ ਵਿੱਚ ਪਾਤਾ ਤੇ ਆਪਾਂ ਪਰੌਠੇ ਦੇ ਹਿਸਾਬ ਨਾਲ ਹੀ ਮਸਾਲਾ ਬਣਾਇਆ ਸੀ, ਫੀਲਿੰਗ ਜਿਹੜੀ ਵਿੱਚ ਭਰਨੀ ਸੀ ਆਪਾਂ ਇਹਦੇ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਇਕੱਠਾ ਕਰ ਲਾਂਗੇ। ਹੁਣ ਆਪਾਂ ਸੁੱਕਾ ਆਟਾ ਲਾ ਕੇ ਨਾ ਇਹਨੂੰ ਤੇ ਵੇਲ ਲਾਂਗੇ। ਪਹਿਲਾਂ ਆਪਾਂ ਹੱਥ ਨਾਲ ਫੈਲਾਵਾਂਗੇ, ਸਾਰੇ ਮਸਾਲਾ ਫੈਲ ਜੂਗਾ ਤੇ ਫਿਰ ਆਪਾਂ ਵੇਲਣੇ ਨਾਲ ਵੇਲ ਲਾਂਗੇ ਸੁੱਕਾ ਆਟਾ ਲਾ ਕੇ। ਹਾਂਜੀ, ਆਪਾਂ ਹੱਥ ਨਾਲ ਇਸ ਤਰ੍ਹਾਂ ਕਰਕੇ ਫੈਲਾ ਲਿਆ ਤੇ ਹੁਣ ਨਾ ਆਪਾਂ ਇਹਨੂੰ ਵੇਲਣੇ ਨਾਲ ਵੇਲ ਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਪੋਲੇ ਪੋਲੇ ਹੱਥਾਂ ਨਾਲ ਵੇਲਣਾ ਤੇ ਆਪਣਾ ਮਸਾਲਾ ਵੀ ਨਾ ਬਾਹਰ ਨਿਕਲੇ। ਚੱਲ ਨਿਕਲੂਗਾ ਤਾਂ ਕੋਈ ਗੱਲ ਨਹੀਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਗੀ। ਵਿੱਚ ਬੇਸਣ ਪਾਇਆ ਵੇ ਆਪਣਾ ਤੇ ਪਾਣੀ ਤਾਂ ਇਹਦੇ ਵਿੱਚ ਸੋਖ ਹੀ ਲਿਆ ਉਹਨੇ। ਹੁਣ ਆਪਾਂ ਇਸ ਸਾਈਡ ਤੋਂ ਵੇਲ ਲਾਂਗੇ। ਹਾਂਜੀ, ਪਰੌਠਾ ਆਪਾਂ ਲਿਆ ਵੇਲ ਤੇ ਹੁਣ ਨਾ ਆਪਾਂ ਚੁੱਲ੍ਹੇ ਕੰਨੀ ਚੱਲਦੇ ਹਾਂ ਤੇ ਅੱਗ ਮਚਾਉਂਦੇ ਹਾਂ ਆਪਾਂ। ਹਾਂਜੀ, ਆਪਣੀ ਤਵੀ ਨਾ ਗਰਮ ਹੋ ਗਈ ਆ, ਆਪਾਂ ਉੱਤੇ ਘਿਓ ਲਾਤਾ ਇਹਦੇ ਤੇ ਹੁਣ ਆਪਾਂ ਲਿਆਉਣੇ ਆ ਪਰੌਠਾ, ਉਹ ਪਾ ਦਿਆਂਗੇ ਉੱਤੇ। ਹਾਂਜੀ, ਲਓ ਜੀ, ਹੁਣ ਆਪਣੀ ਤਵੀ ਗਰਮ ਹੈ ਤੇ ਹੁਣ ਆਪਾਂ ਆਪਣਾ ਪਰੌਠਾ ਲੈ ਚੱਲਦੇ ਹਾਂ। ਹੁਣ ਜੀ ਆਪਾਂ ਉੱਤੇ ਪਾ ਦਿੰਦੇ। ਇਹ ਗੈਸ ਤੇ ਤਾਂ ਠੀਕ ਨਹੀਂ ਆਉਂਦਾ, ਹੁਣ ਆਪਾਂ ਬਣਾਇਆ ਚੁੱਲ੍ਹੇ ਤੇ ਜਾਂ ਭੱਠੀ ਹੋਵੇ, ਮੇਰੀ ਭੱਠੀ ਖਰਾਬ ਸੀਗੀ। ਤੇ ਹੁਣ ਆਪਾਂ ਇਹਨੂੰ ਇਹ 10 ਮਿੰਟ ਲੱਗ ਜਾਣਗੇ ਇਹਨੂੰ ਪੱਕਦੇ। ਹੁਣ ਆਪਾਂ ਨੇ ਇਹਦੇ ਉੱਤੇ ਘਿਓ ਲਾ ਦਿਆਂਗੇ। ਇਹ ਜਿਹੜਾ ਵੱਡਾ ਪਰੌਠਾ ਹੁੰਦਾ ਨਾ ਬਾਹੂਬਲੀ, ਇਹ ਘਿਓ ਬਹੁਤ ਜ਼ਿਆਦਾ ਲੈਂਦਾ, ਫੇਰ ਹੀ ਇਹ ਬਹੁਤ ਟੇਸਟੀ ਬਣਦਾ ਹੈਗਾ। ਹੁਣ ਆਪਾਂ ਇਹਨੂੰ ਪਲਟ ਦਿਆਂਗੇ ਇਸ ਤਰ੍ਹਾਂ। ਹੁਣ ਆਪਾਂ ਦੂਸਰੀ ਸਾਈਡ ਵੀ ਘਿਓ ਲਾ ਦਿਆਂਗੇ ਤੇ ਅੱਗ ਨਾ ਥੋੜ੍ਹੀ ਜਿਹੀ ਆਪਾਂ ਘੱਟ ਹੀ ਰੱਖਾਂਗੇ, ਕਿਉਂਕਿ ਤੇਜ਼ ਹੋਈ ਤਾਂ ਮੱਚ ਜੂਗਾ। ਦੇਖੋ, ਆਪਾਂ ਥੋੜ੍ਹੀ ਸਲੋ ਗੈਸ ਅੱਗ ਰੱਖਾਂਗੇ ਤੇ ਇਹ 'ਤੇ 10 ਮਿੰਟ ਲੱਗ ਜਾਣਗੇ ਪੱਕਣ ਤੋਂ। ਤੇ ਹੁਣ ਤੁਹਾਨੂੰ ਜਦੋਂ ਪੱਕ ਗਿਆ ਉਦੋਂ ਹੀ ਵਿਖਾਉਂਗੀ।
ਹਾਂਜੀ, ਪਰੌਂਠਾ ਬਣ ਕੇ ਆਪਣਾ ਬਾਹੂਬਲੀ ਹੋ ਗਿਆ ਤਿਆਰ ਤੇ ਹੁਣ ਆਪਾਂ ਇਹਨੂੰ ਥਾਲ 'ਚ ਕੱਢ ਲੈਂਦੇ ਹਾਂ। ਲਓ, ਇੱਧਰ ਜੀ ਟੁੱਟ ਗਿਆ ਥੋੜ੍ਹਾ ਜਿਹਾ, ਸੌਫਟ ਵੀ ਬਹੁਤ ਹੀ ਜ਼ਿਆਦਾ ਬਣਿਆ ਤੇ ਮੈਂ ਤੁਹਾਨੂੰ ਹੁਣ ਸਰਵ ਕਰਕੇ ਵਿਖਾਉਂਗੀ। ਹੁਣ ਜੀ ਆਪਾਂ ਉੱਤੇ ਘਿਓ ਇਹਦੇ ਹੋਰ ਲਾ ਦਿੰਦੇ ਹਾਂ ਤੇ ਬਹੁਤ ਹੀ ਵਧੀਆ ਆਪਣਾ ਬਾਹੂਬਲੀ ਪਰੌਂਠਾ ਬਣ ਕੇ ਹੋ ਗਿਆ ਤਿਆਰ। ਇਹ ਵੱਡੇ ਸ਼ਹਿਰਾਂ ਵਿੱਚ 99 ਦਾ ਪਰੌਂਠਾ ਮਿਲਦਾ। ਦੇਖੋ ਆਪਣੀ ਫੀਲਿੰਗ, ਤੇ ਬਹੁਤ ਹੀ ਹੈਲਦੀ ਤੇ ਬਹੁਤ ਹੀ ਟੇਸਟੀ ਬਣਿਆ। ਤੇ ਨਾਲ ਹੁਣ ਨਾ ਆਪਾਂ ਸਿੰਪਲ ਦਹੀਂ ਰੱਖਾਂਗੇ, ਨਾਲੇ ਆਪਾਂ ਰੱਖਾਂਗੇ ਮੂੰਗਰਿਆਂ ਦੀ ਚਟਨੀ। ਇੱਧਰ ਆਪਣੇ ਮੂੰਗਰਿਆਂ ਦੀ ਚਟਨੀ ਆ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਤੁਸੀਂ ਵੀ ਜ਼ਰੂਰ ਆ ਪਰੌਂਠਾ ਘਰੇ ਬਣਾ ਕੇ ਖਾਇਓ। ਸ਼ਹਿਰਾਂ 'ਚ ਬਹੁਤ ਮਹਿੰਗਾ ਵਿਕਦਾ, ਘਰੇ ਸਸਤੇ 'ਚ ਬਣ ਜਾਂਦਾ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।